ਸਹੀ ਆ ਉਹ ਤਾਂ।
ਅਸੀਂ ਅਸੀਂ ਇਹ ਗੱਲ ਕਹਿੰਦੇ ਸਰ,
ਪਾਣੀ ਜਿਹੜੀ ਨਹਿਰ ਚੋਂ ਚੱਕਦੇ ਉਹ ਤਾਂ ਸਹੀ ਹੈ।
ਨਹੀਂ, ਆ ਇਹਨਾਂ ਦੀ ਗਲਤ ਹੈ। ਆ ਇਹਦੀ ਗਲਤ ਹੈ।
ਉਹ ਤਾਂ ਥਲੜੀ ਦਾ ਕੋਈ ਚੱਕਰ ਨਹੀਂ। ਅਸੀਂ ਤਾਂ ਇਹ ਗੱਲ ਕਹਿੰਦੇ ਪੰਜ ਦੇ ਛੇ।
ਆ ਮੇਰੇ ਨੋਟ ਕਰੀ, ਤਿੰਨ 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 ਸੌ ਤੇ ਪੁਆਇੰਟ ਅੱਸੀ ਤੇ ਇਹਨਾਂ ਨੇ ਵੀਡੀਓ ਬਣਾ ਲੈਣਗੇ ਵੀ ਇਹਦੇ ਤੇ ਛੇ ਇੰਚ ਮਨਜ਼ੂਰ ਹੈ ਤੇ ਅੱਠ ਇੰਚ ਅੱਠ ਇੰਚ ਪਾਈਪ ਲੱਗੀ ਹੈ ਤੇ ਆ ਲੱਗਿਆ।
ਕਰ ਲੈ ਕਰ ਲੈ ਜੀ।
ਇਹ ਸਰ ਪਹਿਲਾਂ ਤੋਂ ਚੱਲ ਰਹੀਆਂ ਕਾਫੀ ਟਾਈਮ ਦੀਆਂ, ਉਦੋਂ ਕਿਉਂ ਨਹੀਂ ਬੰਦ ਕਰੀਆਂ? ਫਿਰ ਮਹਿਕਮਾ ਹੁਣ ਸੀਜ਼ਨ ਚ ਆ ਕੇ ਕਿਉਂ ਬੰਦ ਕਰ ਰਿਹਾ? ਪਹਿਲਾਂ ਨਹੀਂ ਮਹਿਕਮੇ ਨੂੰ ਦਿਖ ਰਿਹਾ ਸੀ ਕਿ ਵੀ ਇਹ ਪਾਈਪਾਂ ਨਜਾਇਜ਼ ਲੱਗੀਆਂ ਹੋਈਆਂ?
ਪਹਿਲਾਂ ਆਏ ਆ ਜੀ।
ਸਾਲ ਪਹਿਲਾਂ ਹੀ ਲੱਗੀਆਂ, ਚੱਲ ਤਾਂ ਰਹੀਆਂ ਨਾ ਸਰ?
ਆਈਆਂ ਜੀ।
ਇੱਕ ਪਾਸੇ ਤਾਂ ਕਹਿੰਦੇ ਮਾਲਵਾ ਨਹਿਰ ਕੱਢਣੀ ਹੈ ਕਿਸਾਨਾਂ ਨੂੰ।
ਹਾਂਜੀ, ਤੁਸੀਂ ਕੌਣ ਹੋ?
ਦੂਜੇ ਪਾਸੇ ਮੈਂ ਪ੍ਰੈਸ ਰਿਪੋਰਟਰ।
ਤੁਹਾਨੂੰ ਪਤਾ ਵੀ ਮੇਰੇ ਪੁੱਛੇ ਬਗੈਰ ਤੁਸੀਂ ਵੀਡੀਓ ਨਹੀਂ ਬਣਾ ਸਕਦੇ? ਮੇਰੀ- ਮੇਰੀ ਕੰਸੈਂਟ ਤੋਂ ਬਗੈਰ ਤੁਸੀਂ ਮੇਰੀ ਵੀਡੀਓ ਨਹੀਂ ਬਣਾ ਸਕਦੇ ਐਜ਼ ਪਰ ਲਾਅ ਦਾ।
ਮੈਂ ਕਿਸਾਨਾਂ ਨੇ ਬਣਾ ਰਿਹਾ, ਮੈਂ ਤਾਂ
ਤੁਹਾਨੂੰ IT act ਦਾ
ਮੈਂ ਵੀਡੀਓ ਨਹੀਂ ਨਹੀਂ ਬਣਾਉਂਦਾ ਤੁਹਾਡੀ। ਤੁਸੀਂ ਇਹ ਤਾਂ ਦੱਸੋ ਸਰ, ਤੁਸੀਂ ਇਹ ਤੋਂ ਪਹਿਲਾਂ ਆਏ ਸਰ ਇੱਥੇ?
ਤੁਸੀਂ ਮੇਰੀ ਇਹ ਗੱਲ ਪੁੱਛ ਸਕਦੇ ਹੋ, ਤੁਸੀਂ ਮੈਨੂੰ ਪੁੱਛਿਆ? ਤੁਸੀਂ ਤੁਸੀਂ ਮੈਨੂੰ ਪੁੱਛਿਆ ਵੀ ਮੈਂ ਤੁਹਾਡੀ ਵੀਡੀਓ ਬਣਾ ਰਿਹਾ IT ਹਾਂ, ਫਿਰ ਬਣਾ ਲਓ ਉਹਨਾਂ ਦੀ।
ਮੈਂ ਤਾਂ ਆਪਦੇ ਕਿਸਾਨ ਭਰਾਵਾਂ ਦੀ ਬਣਾ ਰਿਹਾ। ਹਾਂ, ਨਾ ਬੋਲੋ ਤੁਸੀਂ ਤੁਸੀਂ ਇਹ ਨਹੀਂ, ਨਹੀਂ।
ਮੇਰੇ ਕਨੀ ਵੀਡੀਓ ਕੈਮਰਾ ਨਾ ਕਰੋ। ਮੈਂ IT act ਦੇ ਅਧੀਨ ਤੁਸੀਂ ਮੇਰੀ ਵੀਡੀਓ ਨਹੀਂ ਬਣਾ ਸਕਦੇ ਮੇਰੇ ਪੁੱਛੇ ਬਗੈਰ।
ਪਰਚਾ ਕਟਾਉਣਾ ਮੇਰੇ ਤੇ ਕਰਾ ਦਿਓ।
ਮੈਂ ਪਰਚੇ ਕਰਾਉਣ ਦੀ ਲਈ ਮੇਰੀ ਪਰਮਿਸ਼ਨ ਨਹੀਂ ਹੈ।
ਨਹੀਂ ਨਹੀਂ, ਤੁਸੀਂ ਕਹਿਣ ਦਾ ਮਤਲਬ ਤਾਂ ਇਹੀ ਪਰਚਾ ਕਟਾਉਣਾ ਕਟਾ ਦਿਓ।
ਤੁਸੀਂ ਤੁਸੀਂ ਇੱਕ ਤਾਂ ਤੁਸੀਂ ਉਹ ਕਰ ਰਹੇ ਹੋ, ਬਹਿਸ ਕਰ ਰਹੇ ਹੋ ਮੇਰੇ ਬਿਨਾਂ ਪੁੱਛੇ।
ਮੈਂ ਬਹਿਸ ਕਾਹਦੀ ਕਰ ਰਿਹਾ ਦੱਸੋ?
ਮੇਰੇ ਬਿਨਾਂ ਪੁੱਛੇ
ਮੈਂ ਤੇ ਇਹ ਪੁੱਛ ਰਿਹਾ ਵੀ ਅੱਜ ਤੋਂ ਪਹਿਲਾਂ ਕਿੰਨੇ ਟਾਈਮ ਦੀਆਂ ਸਰ ਇਹ ਚੱਲ ਰਹੀਆਂ?
ਮੇਰੀ ਇਹ ਗੱਲ ਕਰ ਰਹੇ IT act ਦੇ ਅਧੀਨ ਮੇਰੇ ਪੁੱਛੇ ਬਗੈਰ ਮੇਰੀ ਵੀਡੀਓ ਨਹੀਂ ਬਣਾ ਸਕਦੇ ਜੀ।
ਕਿੰਨੇ ਦੀ ਮੋਟਰ ਮਨਜ਼ੂਰ ਹੈ ਇਹ? ਮੈਂ ਤੇ ਇਹ ਪੁੱਛ ਰਿਹਾ ਤੁਹਾਨੂੰ, ਫੇਰ ਵੀ ਤੁਹਾਡੀ ਬਾਈਟ ਲੈ ਰਿਹਾ, ਮੇਰਾ ਰਾਈਟ ਆ।
ਮੇਰੀ ਵੀਡੀਓ ਨਹੀਂ- ਮੇਰੀ ਵੀਡੀਓ ਤੁਸੀਂ ਮੇਰੀ ਪੁੱਛੇ ਬਗੈਰ ਨਹੀਂ ਬਣਾ ਸਕਦੇ ਜੀ।
ਮੈਨੂੰ ਕਿਸਾਨਾਂ ਨੇ ਸੱਦਿਆ, ਤੁਸੀਂ ਕਿਉਂ- ਪਹਿਲਾਂ ਕਿਉਂ ਨਹੀਂ ਸਰ ਇਹ ਕਰੀ ਕਾਰਵਾਈ?
ਕੀ ਨਾਮ ਤੁਹਾਡਾ?
ਰਣਜੀਤ ਸਿੰਘ ਗਿੱਲ ਆ ਮੇਰਾ ਨਾਮ।
ਰਣਜੀਤ ਸਿੰਘ ਗਿੱਲ ਸੀ ਜੀ, ਤੁਸੀਂ ਮੇਰੀ IT act ਦੇ ਅਧੀਨ ਮੇਰੇ ਪੁੱਛੇ ਬਗੈਰ ਮੇਰੀ ਵੀਡੀਓ ਨਹੀਂ ਬਣਾ ਸਕਦੇ।
ਚਲੋ ਮੈਂ ਬਣਾਈ ਹੈ ਵੀਡੀਓ।
ਹਾਂਜੀ, ਤੁਸੀਂ ਮੇਰੀ ਵੀਡੀਓ ਨਹੀਂ ਬਣਾ ਸਕਦੇ, ਮੈਂ ਤੁਹਾਨੂੰ ਪਰਮਿਸ਼ਨ ਨਹੀਂ ਦਿੰਦਾ ਜੀ।
ਠੀਕ ਹੈ ਸਰ। ਨਾ ਦਿਓ, ਠੀਕ ਆ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ।
IT act ਦੇ ਅਧੀਨ ਤੁਸੀਂ ਨਹੀਂ ਬਣਾ ਸਕਦੇ, ਮੇਰੀ ਵੀਡੀਓ ਬੰਦ ਕਰ ਦਿਓ ਜੀ।
ਇਹ ਕਿੰਨੇ ਟਾਈਮ ਤੋਂ ਚੱਲ ਰਹੀਆਂ ਪਾਈਪਾਂ ਬਈ ਇੱਥੇ?
ਇਹ ਕਾਫੀ ਲੰਮੇ ਟਾਈਮ ਤੋਂ ਚੱਲ ਰਹੀਆਂ, ਦੋ ਹਜ਼ਾਰ
ਦੋ ਹਜ਼ਾਰ ਇੱਕ ਤੋਂ ਚੱਲ ਰਹੀਆਂ।
ਦੋ ਪਹਿਲਾਂ ਦਾ ਪਚਾਨਵੇਂ ਪਚਾਨਵੇਂ ਦੀਆਂ।
ਅਠਾਨਵੇਂ ਤੋਂ ਅਠਾਨਵੇਂ ਦੀਆਂ ਚੱਲਦੀਆਂ।
ਅਠਾਨਵੇਂ
ਬਾਨਵੇਂ ਤੋਂ ਪਹਿਲਾਂ ਚੱਲਦੀਆਂ।
ਸਤਾਨਵੇਂ ਅਠਾਨਵੇਂ ਤੋਂ ਪਹਿਲਾਂ
ਤੋਂ ਪਹਿਲਾਂ ਹੀ ਹੋਈ ਆ ਮਨਜ਼ੂਰ।
ਠੀਕ ਹੈ।
ਪਚਾਨਵੇਂ ਦੀਆਂ ਚੱਲਦੀਆਂ ਇਹ, ਦੋ ਹਜ਼ਾਰ ਪਚਾਨਵੇਂ ਤੋਂ ਲੈ ਕੇ ਚੱਲਦੀਆਂ। ਚੇਅਰਮੈਨ ਦੀਆਂ ਪਹਿਲਾਂ ਸੀ, ਅਮਰਜੀਤ ਦੀਆਂ ਸੀ।
ਪਹਿਲਾਂ ਵੀ ਕਦੇ ਆਏ ਆ ਤੁਹਾਡੇ ਕੋਲੇ ਅਫਸਰ ਕੋਈ ਆਇਆ ਪਹਿਲਾਂ? ਗੇੜਾ ਮਾਰਿਆ ਕਿਸੇ ਨੇ?
ਆਇਆ ਨਹੀਂ।
ਰਣਜੀਤ ਆਹ ਅਸੀਂ
ਠੀਕ ਹੈ ਜੀ। ਅਰਜ਼ੀਆਂ ਦੇ ਦੇ ਥੱਕ ਕੇ ਵੀ ਸਾਡੇ ਲੋਡ ਵਧਾ ਦਿਓ, ਲੋਡ ਵਧਾ ਦਿਓ, ਕਿਸੇ ਨੇ ਲੋਡ ਨਹੀਂ ਵਧਾਇਆ ਜੀ।
ਹੂੰ।
ਇਹ
ਮੈਂ ਅਰਜ਼ੀ ਦੇ ਕੇ ਆਇਆ ਜੀ ਆਪ ਹਬੋਰ ਜਾ ਕੇ।
ਇਹ ਐਪਲੀਕੇਸ਼ਨ ਹੈ ਸਾਡੀ ਜਿਹੜੀ ਪਹਿਲਾਂ ਸਾਡੇ ਕੋਲੇ ਪਿਛਲੇ ਸਾਲ ਆਈ ਸੀਗੇ, ਉਦੋਂ ਕਹਿੰਦੇ ਅਸੀਂ ਕਿਹਾ ਚਲੋ ਵਧਾ ਦਿੰਨੇ ਆ। ਅਸੀਂ ਦਫ਼ਤਰਾਂ ਦੇ ਵਿੱਚ ਜਾ ਜਾ ਕੇ ਥੱਕ ਚੁੱਕੇ ਆ, ਕਿਉਂਕਿ ਜਦੋਂ ਵੀ ਦਫ਼ਤਰ ਜਾਂਦੇ ਆ ਅਫਸਰਾਂ ਨੇ ਸਾਨੂੰ ਇਹ ਕਹਿੰਦੇ ਕੱਲ ਆਇਓ, ਪਰਸੋਂ ਆਇਓ।
ਪ੍ਰੀ ਨੋਟਿਸ ਦਿੱਤਾ ਤੁਹਾਨੂੰ ਕੋਈ? ਪ੍ਰੀ ਨੋਟਿਸ ਆਇਆ ਤੁਹਾਡੇ ਕੋਲੇ ਮਹਿਕਮੇ ਦਾ?
ਨਾ, ਕੋਈ ਨੋਟਿਸ ਨਹੀਂ, ਕੋਈ ਪ੍ਰੀ ਨੋਟਿਸ ਨਹੀਂ, ਕੁਛ ਨਹੀਂ ਆਇਆ। ਠੀਕ ਹੈ। ਨੰਬਰ ਦੋ ਤੇ ਇਹ ਜਦੋਂ ਸੀਜ਼ਨ ਚੱਲ ਪੈਂਦਾ ਹੈ, ਉਦੋਂ ਆ ਕੇ ਇਹ ਪੱਖਿਆਂ ਦੀ ਛਾਣਬੀਨ ਕਰਦੇ ਆ, ਪਹਿਲਾਂ ਕਿਉਂ ਨਹੀਂ ਕਰਦੇ?
ਹੂੰ।
ਕਿਉਂਕਿ ਹੁਣ ਲੋਕ ਝੋਨਾ ਲਾ ਰਹੇ ਆ, ਇੱਕ ਪਾਸੇ ਝੋਨਾ ਲਾਈ ਜਾਂਦੇ, ਇੱਕ ਪਾਸੇ ਪੱਟਣ ਦੀਆਂ ਗੱਲਾਂ ਕਰੀ ਜਾਂਦੇ।
ਇੱਕ ਅਮਰੇ, ਤੁਸੀਂ ਆਮ ਆਦਮੀ ਪਾਰਟੀ ਤੋਂ ਆ ਹਨਾ? ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਵੀ ਕੀਤੀ ਤੁਸੀਂ, ਵਧੀਆ ਆਮ ਆਦਮੀ ਪਾਰਟੀ ਵਰਕਰ ਹੈ। ਆਮ ਆਦਮੀ ਪਾਰਟੀ ਨੂੰ ਬਦਲਾਅ ਤੁਹਾਨੂੰ ਵਿਖਾ ਰਹੇ ਆ ਫਿਰ?
ਬਾਈ ਜੀ, ਕੋਈ ਅਸੀਂ ਪਾਰਟੀ ਵਰਕਰ ਨਹੀਂ, ਕੁਛ ਨਹੀਂ। ਪਹਿਲਾਂ ਮੈਂ ਕਿਸਾਨ ਆ, ਫੇਰ ਮੈਂ ਪਾਰਟੀ ਵਰਕਰ ਹਾਂ, ਠੀਕ ਹੈ।
ਕਿਸੇ ਨੇ ਇਦੋਂ ਪਹਿਲਾਂ ਕੋਈ ਛੇੜਛਾੜ ਨਹੀਂ ਕੀਤੀ, ਕੋਈ ਆਇਆ ਨਹੀਂ। ਅਸੀਂ ਲੋਡ ਆਣੇ ਆ, ਲੋਡ ਨਹੀਂ ਉਡਾਉਂਦੇ, ਕੁਛ ਨਹੀਂ। ਕੱਲਾ ਕ੍ਰਿਸ਼ਨ ਕੁਮਾਰ ਨੂੰ ਬਦਲ ਦੇਣ ਤੇ ਸਾਰ ਸੁੱਤੀ ਗੰਗਾ ਵਸੂ।
ਬਿਲਕੁਲ, ਬਿਲਕੁਲ।
ਕੱਲੇ ਕ੍ਰਿਸ਼ਨ ਕੁਮਾਰ ਨੂੰ ਬਦਲ ਦੇਣ।
ਇਹ ਕਿੰਨੇ ਟਾਈਮ ਤੋਂ ਚੱਲ ਰਹੀਆਂ?
ਉਹ ਜਿਹੜੇ ਮਹਿਕਮੇ 'ਚ ਜਾਂਦਾ ਹੈ, ਅੱਗ ਚੱਕੀ ਫਿਰਦਾ ਉਹ।
ਨਹੀਂ ਨਹੀਂ, ਕਿੰਨੇ ਟਾਈਮ ਤੋਂ ਚੱਲ ਰਹੀਆਂ ਸੀ ਪਾਈਪਾਂ ਬਈ?
ਇਹ ਤਾਂ ਬਹੁਤ ਚਿਰ ਦੀਆਂ ਬਾਈ, ਇਹ ਤਾਂ ਬਾਨਵੇਂ ਤਰਾਨਵੇਂ ਤੋਂ ਚੱਲਦਾ ਕੰਮ ਇਹ।
ਦੀਆਂ ਜੀ।
ਹੋਰ ਰਣਜੀਤ, ਹੋਰ ਵੱਡੀ ਗੱਲ ਦੱਸਦਾ ਇੱਕ ਨੁਕਤੇ ਵਾਲੀ।
ਹਾਂਜੀ।
ਜਿਹੜਾ ਆਪਣਾ ਕੋਟ ਭਾਈ ਮਾਈਨਰ ਆ, ਇਹਦੇ ਚ ਇੱਕ ਸੌ ਸਤੱਤਰ ਕਿੱਲੇ ਹਜੇ ਵਿੱਚ ਪਏ ਆ ਜਿਹੜੇ ਪੱਖਿਆਂ 'ਚ ਨਹੀਂ, ਤੇ ਖਾਲ ਪਈਆਂ ਢਏ ਆ ਸਭ, ਤੇ ਕਿ ਐਕਸਟੈਂਸ਼ਨ ਵੀ ਨਹੀਂ ਦਿੰਦੇ ਗੇ ਪੱਖਿਆਂ ਦੀ, ਤੇ ਨਵਾਂ ਪੱਖਾ ਵੀ ਨਹੀਂ ਮਨਜ਼ੂਰ ਕਰਦੇ। ਵੀ ਉਹ ਇੱਕ ਸੌ ਸਤੱਤਰ ਕਿੱਲੇ ਇੱਕ ਸੌ ਸਤੱਤਰ ਕਿੱਲੇ ਮੋਗੇ ਦੀ ਵਾਰੀ ਨਹੀਂ ਆਉਂਦੀ।
ਮੋਗੇ ਦੀ ਵਾਰੀ ਨਹੀਂ ਆਉਂਦੀ ਜੀ।
ਦੱਸੋ ਵੀ ਕ੍ਰਿਸ਼ਨ ਕੁਮਾਰ ਊਂ ਤਾਂ ਦਾ ਮੈਂ ਟੇਲਾਂ ਤੱਕ ਪਾਣੀ ਪਹੁੰਚਾਊਂ, ਐ ਕਰੂੰਗਾ, ਤੇ ਉਹ ਕਿੱਥੇ ਜਾਂਦੇ ਆ ਉਹਦੀ ਉਹ ਗੱਲ ਆ। ਸਾਡਾ ਕੇਸ ਆ, ਮੇਰੀ ਗੱਲ ਸੁਣ, ਲੈਫਟ ਪੰਪ ਦਾ ਕੇਸ ਆ, ਆ ਫਰੀਦਕੋਟ ਵਾਲਾ ਐਕਸੀਨ ਜਨੇਸ਼ ਗੋਇਲ ਉਹ ਰ- ਰੱਖੀ ਬੈਠਾ, ਜਨਵਰੀ ਦਾ ਭੇਜਿਆ ਹੁਣ ਦੁਬਾਰੇ, ਤੇ ਉਹ ਤਿੰਨ ਸਾਲ ਹੋ ਗਏ ਉਹ ਕੇਸ ਚੱਲਦੇ ਨੂੰ, ਤੇ ਆਂਦਾ ਵੀ ਮੈਂ ਮਰਨਾ ਆਂਦਾ, ਮੈਨੂੰ ਉਹ ਚਾਰ ਸ਼ੀਟ ਹੋ ਜੂ, ਫਲਾਨਾ ਹੋ ਜੂ ਜੇ ਉਹ- ਤੇ ਉਹ ਇੱਕ ਸੌ ਸੱਤ ਅਸੀਂ ਆਖਿਆ ਜਾ ਕੇ ਦੇਖੋ ਤੁਸੀਂ, ਮੌਕਾ ਵੇਖੋ, ਜਾਂ ਸਾਨੂੰ ਉਧਰੋਂ ਪਾਣੀ ਦੀ- ਚਾਹੀਦਾ ਸਾਨੂੰ ਤਾਂ ਕਿੱਧਰੋਂ ਮਰਜ਼ੀ ਦਿਓ, ਮੋਗੇ ਦਾ ਪਾਣੀ ਦੇ ਦਿਓ।
ਹਰ ਇੱਕ- ਹਰ ਇੱਕ-
ਦੇਵੇ ਤਾਂ ਸਹੀ ਸਾਨੂੰ, ਉਹ ਤਾਂ ਮੋਗਾ ਤਾਂ ਬੰਦ ਕਰਤਾ, ਮੋਗੇ 'ਚ ਤਾਂ ਇੱਟਾਂ ਲਾਈਆਂ ਪਈਆਂ।
ਮੋਗੇ ਦੀ ਇੱਟਾਂ ਲਾਈਆਂ ਪਈਆਂ, ਖਾਲ ਢਏ ਪਏ ਆ। ਐਕਸੀਨ ਆਪ ਆ ਕੇ ਮੌਕਾ ਵੇਂਦਾ ਨਹੀਂ ਤੇ ਉਹ- ਉਹਨੂੰ ਜ਼ਿਲ੍ਹੇਦਾਰ ਨੂੰ ਭੇਜ ਦਿੰਦਾ। ਜ਼ਿਲ੍ਹੇਦਾਰ ਨੇ ਰਿਪੋਰਟ ਸਹੀ ਲਿਖਤੀ, ਆਂਦਾ ਵੀ ਵਾਕਈ ਦੋ ਹਜ਼ਾਰ ਛੇ ਤੋਂ ਖਾਲ ਢਏ ਵੇ ਆ, ਦੋ ਹਜ਼ਾਰ ਛੇ ਤੋਂ ਮੋਗਾ ਬੰਦ ਆ, ਤੇ ਫਿਰ ਵੀ ਨਹੀਂ ਉਹ ਕੋਈ ਉੱਤਾ ਆਵਾਜ਼ ਦੇ।
ਤੇ ਲੋਡ ਵਗੈਰਾ ਵਧਾਉਣ ਵਾਸਤੇ ਮਹਿਕਮੇ ਨੂੰ ਤੁਸੀਂ ਲਿਖਿਆ ਪਹਿਲਾਂ ਕੋਈ ਐਪਲੀਕੇਸ਼ਨ ਦਿੱਤੀ ਹੈ?
ਬਾਈ ਜੀ, ਘੱਟੋ ਘੱਟ ਮੈਂ ਨਾ ਜੀ ਵੀਹ ਦਰਖਾਸਤਾਂ ਦਿੱਤੀਆਂ ਨਹਿਰੀ ਵਿਭਾਗ ਐਕਸ਼ਨ ਹਬੋਰ ਨੂੰ ਵੀਹ ਦਰਖਾਸਤਾਂ ਦੇਤੀਆਂ, ਪਰ ਉਹਨਾਂ ਨੇ ਨਹੀਂ ਸਾਡਾ ਲੋਡ ਵਧਾਇਆ।
ਲੋਡ ਵਧਾਉਂਦੇ ਨਹੀਂ, ਦੇਖੋ ਜੀ।
ਠੀਕ ਹੈ ਜੀ, ਉਹ ਕਹਿੰਦੇ ਰਕਬਾ ਘੱਟ ਹੈ। ਰਕਬਾ ਕਿੱਥੋਂ ਲੈ ਗਏ ਹੁਣ? ਰਕਬਾ ਜੇ ਹੋਊ ਤਾਂ ਪਾਸੇ ਪਾਵਾਂਗੇ, ਜੇ ਰਕਬਾ ਹੀ ਹੈ ਨਹੀਂ, ਕਿਹਦਾ ਪਵਾ ਲਈਏ ਰਕਬਾ?
ਇਹ ਰਣਜੀਤ ਪਾਰਟੀ ਪੂਰਟੀ ਵਾਲੀ ਕੋਈ ਗੱਲ ਨਹੀਂ।
ਨਹੀਂ ਬਾਈ ਜੀ। ਕੋਈ ਪਾਰਟੀ
ਅਸ- ਅਸੀਂ ਮੈਨੂੰ ਐਂ ਲੱਗਦਾ ਵੀ ਅ, ਪਹਿਲਾਂ ਉਦੋਂ ਮਨਪ੍ਰੀਤ ਸੀ, ਮਨਪ੍ਰੀਤ ਨੇ ਜੋੜਾਂ 'ਚ ਬੈਠਾ, ਠੀਕ ਹੈ ਨਾ? ਫਿਰ ਇਹ ਇਹ ਕਾਂਗਰਸ ਵੀ ਜੋੜਾਂ 'ਚ ਬੈਠੀ ਹੈ ਸਾਡੇ, ਠੀਕ ਹੈ ਨਾ? ਉਦੋਂ ਵੀ ਬੈਠੀ ਹੈ, ਰਾਜਾ ਵੜਿੰਗ ਵੀ ਬੈਠਾ। ਪਾਰਟੀ ਵਾਲੀ ਕੋਈ ਗੱਲ ਨਹੀਂ, ਅਸੀਂ ਤਾਂ ਕਿਸਾਨੀ ਤੌਰ ਤੇ ਗੱਲ ਕਰਦੇ ਹਾਂ, ਕਿਸਾਨੀ ਦਾ ਮੁੱਦਾ ਸਾਡਾ, ਠੀਕ ਹੈ ਨਾ? ਤੇ ਇਹ ਮੁੱਦਾ ਸਾਡਾ ਹੱਲ ਹੋਣਾ ਚਾਹੀਦਾ। ਪਹਿਲਾਂ ਇਹ ਪੁਆਇੰਟ ਸਾਡਾ ਪੱਕਾ ਬਹੁਤ ਵਧੀਆ ਪੁਆਇੰਟ ਆ ਵੀ ਇੱਕ ਸੌ ਸਤੱਤਰ ਕਿੱਲੇ ਤੁਹਾਨੂੰ ਉਹ ਇਹਨਾਂ ਦੀ ਉਹ ਏਰੀਆ ਕਮਾਂਡ ਸਟੇਟਮੈਂਟ ਵੀ ਵਿਖਾ ਸਕਦੇ ਆ, ਸਾਡੇ ਕੋਲ ਹੈਗੀ ਆ।
ਅੱਜ ਜਦੋਂ ਤੁਹਾਨੂੰ ਸੁਨੇਹਾ ਲੱਗਿਆ ਸੁਨੇਹਾ ਲੱਗਿਆ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਕਰਕੇ ਜਿਹੜਾ ਪੰਪ ਪੱਟੇ ਜਾਣੇ ਆ ਤੁਹਾਡੇ?
ਇੰਨਾ ਪਿਆ।
ਪੱਟੇ ਜਾਣੇ, ਉਹ ਕਹਿੰਦੇ ਵੀ ਆਪਦਾ ਤਾਂ ਕੋਈ ਮੋਟਰਾਂ ਮਾਟਰਾਂ ਦਾ ਹੱਲ ਕਰੋ। ਸਾਨੂੰ ਅੱਜ ਹੀ ਸੁਨੇਹਾ ਲੱਗਿਆ।
ਠੀਕ ਹੈ।
ਅੱਜ ਹੀ ਮਹਿਕਮੇ ਦੇ ਅਫਸਰ ਆਏ, ਅੱਜ ਹੀ ਕਿਹਾ ਉਹਨਾਂ ਨੇ ਵੀ ਤੁਹਾਨੂੰ ਦੋ ਦਿਨਾਂ ਦਾ ਟਾਈਮ ਦਿੰਨੇ ਆ, ਦੋ ਦਿਨਾਂ 'ਚ ਭਾਈ ਆਪਦਾ ਸੂਤ ਕਰ ਲਓ, ਨਹੀਂ ਅਸੀਂ ਇਹਨਾਂ ਨੂੰ ਸੀਲ ਕਰ ਦਿਆਂਗੇ।
ਇਹ ਅ, ਜਿਵੇਂ ਅਫਸਰ ਕਹਿੰਦੇ ਨੇ ਤੁਸੀਂ ਵੱਧ ਲਾਈ ਬੈਠੇ ਹੋ, ਵੱਧ ਹੈ ਇਹ ਜਿਵੇਂ ਮਨਜ਼ੂਰ ਹੈ?
ਕੋਈ ਵੱਧ ਨਹੀਂ ਜੀ, ਕੋਈ ਵੱਧ ਨਹੀਂ, ਕੋਈ ਪਾਣੀ ਵੱਧ ਜੀ, ਕੋਈ ਵੀ ਵੱਧ ਨਹੀਂ।
ਵੱਧ ਹੀ ਐ- ਐਂ ਗੱਲ ਵੀ-
ਪਰ ਗੱਲ ਆ ਵੀ ਛੇ ਇੰਚੀ ਸਾਈਜ਼ ਦੇਤਾ ਜੀ ਇਹਨਾਂ ਨੇ, ਛੇ ਇੰਚੀ ਪਾਈਪ ਦੇਤੀ ਵੀ ਅਸੀਂ ਛੇ ਇੰਚੀ ਪਾਈਪ ਨਾਲ ਪਾਣੀ ਚੱਕਣਾ ਨਹਿਰ ਚੋਂ।
ਕਨੈਕਸ਼ਨ ਦੇਤਾ ਸਾਨੂੰ ਪੰਜ ਦਾ, ਪੰਜ ਦੀ ਮੋਟਰ ਛੇ ਇੰਚੀ ਪੱਖੇ ਨਾਲ ਨਹੀਂ ਚੱਲਦੀ।
ਹੂੰ
ਉਹਦੀ ਛੱਡ
ਇਹ ਤੁਸੀਂ ਵੇਖ ਲਓ, ਮੌਕੇ ਤੇ ਆ ਕੇ ਵੇਖ ਲਓ।
ਉਹ ਮੋਟਰ ਸੜ ਜਾਂਦੀ ਹੈ। ਉਹ ਮੋਟਰ ਸੜ ਜਾਂਦੀ ਹੈ।
ਸੜਦੀ ਆ ਵੀ।
ਠੀਕ ਹੈ ਜੀ, ਹੁਣ ਉੱਥੇ ਦਸ ਦੀ ਚੱਲੂਗੀ। ਇਹੀ ਮਹਿਕਮੇ ਨੂੰ ਵਾਰ-ਵਾਰ ਬੇਨਤੀ ਕਰਦੇ ਰਹੇ ਆ ਵੀ ਸਾਡਾ ਲੋਡ ਵਧਾ ਦਿਓ, ਲੋਡ ਵਧਾ ਦਿਓ, ਸਾਡਾ ਲੋਡ ਨਹੀਂ, ਸਾਡਾ ਹੁਣ ਵਧਾ ਦੇਣ ਲੋਡ, ਸਵੇਰੇ ਪੈਸੇ ਭਰ ਦਿੰਦੇ ਆ।
ਰਣਜੀਤ, ਵੱਡੀ ਗੱਲ ਹੋਰ ਵੀ ਆ, ਮੈਂ ਤੁਹਾਨੂੰ ਹੋਰ ਵੀ ਦੱਸਦਾ ਰਣਜੀਤ, ਕਾਰਨ ਕੀ ਆ, ਜਦੋਂ ਲੱਗੇ ਸੀ ਪੱਖੇ ਉਦੋਂ ਪਾਈਪਲਾਈਨਾਂ ਦੀ ਲੰਬਾਈ ਇੰਨੀ ਹੈ ਨਹੀਂ ਸੀਗੀ। ਜਿਵੇਂ ਜਿਵੇਂ ਲੰਬਾਈ ਵੱਧਦੀ ਆ ਤੇ ਵੱਧ ਲੋਡ ਦੀ ਮੋਟਰ ਚਾਹੀਦੀ ਆ। ਇਹ ਇਹਨਾਂ ਇਹਨਾਂ ਟੈਕਨੀਕਲ ਤੌਰ ਤੇ ਇਹ ਵੀ ਦੱਸਦੇ ਆ, ਐਸਡੀਓ ਸਾਹਿਬ ਵੀ ਗੱਲ ਕਰਦੇ ਆ, ਆਂਦੇ ਸੀ ਵੀ ਲਾਈਨਾਂ ਦੀ ਲੰਬਾਈ ਵਿੱਚ ਮਾਪ ਕੇ ਫੇਰ ਕੈਲਕੂਲੇਸ਼ਨ ਕਰਨੀ ਪੈਂਦੀ ਆ।
ਓਕੇ।
ਉਹ ਇਹ ਲੋਡ ਘਟਾਈ ਦੀ ਤਾਂ ਇਹਨਾਂ ਨੇ ਉਹ ਤਾਂ ਕਰ ਲਈ, ਜਿਹੜਾ ਏਰੀਆ ਨਿਕਲ ਗਿਆ, ਤੇ ਜਿਹੜੀਆਂ ਪਾਈਪਾਂ ਦੀ ਲੰਬਾਈ ਵਧੀ ਆ ਉਹ ਕੈਲਕੂਲੇਟ ਨਹੀਂ ਕੀਤੀਆਂ।
ਪੰਜ ਪੰਜ ਕਿਲੋਮੀਟਰ ਲੰਮੀਆਂ ਪਾਈਪਾਂ, ਪੰਜ ਪੰਜ ਕਿਲੋਮੀਟਰ।
ਹਾਂ, ਇੰਨੀਆਂ ਲੰਮੀਆਂ ਲਾਈਨਾਂ ਤੇ ਮੋਟਰ ਪੰਜ ਦੀ ਕਿਵੇਂ ਚੱਲੂ, ਮੈਨੂੰ ਐਂ ਦੱਸੋ।
ਮੋਟਰ ਬਖੂਆ ਦੂਰ ਹੈ, ਉੱਥੋਂ ਤੱਕ
ਉੱਥੇ ਪੰਜ ਦੀ ਮੋਟਰ ਕਿਵੇਂ ਚੱਲੂ?
ਤੇ ਜਿੱਥੇ ਜਿੱਥੇ ਪੰਦਰਾਂ ਜਾਂ ਦਸ ਦੀ ਨਹੀਂ ਚੱਲਦੀ ਗੀ।
ਨੌ ਕਿਲੋਮੀਟਰ
ਹਾਂ,
ਨੌ ਨੌ ਕਿਲੋਮੀਟਰ ਦੂਰ ਹੈ।
ਘੱਟੋ ਘੱਟ ਇਹ ਚੀਜ਼ ਤਾਂ ਮਹਿਕਮਾ ਵਾਸਤੇ
ਅਸੀਂ ਇੱਕ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਐ ਨਾ ਕਰੋ, ਇਹਨੂੰ ਕ੍ਰਿਸ਼ਨ ਕੁਮਾਰ ਨੂੰ ਬਦਲ ਦਿਓ ਤੇ ਸੁੱਤੀ ਗੰਗਾ ਵਸੂਗੀ।
ਹਾਂ।
ਇਹ ਜਿਹੜੇ ਮਹਿਕਮੇ 'ਚ ਗਿਆ, ਇਹਨੇ ਗ- ਅੱਗ ਪਾਈ ਐ ਉੱਥੇ, ਖਰਾਬ ਹੀ ਕਰਿਆ, ਇਹਨੂੰ ਬਦਲ ਦਿਓ। ਕੋਈ ਸਭ ਮੋਟਰਾਂ ਦੇ ਸਾਈਜ਼ ਵੀ ਠੀਕ ਹੋ ਜਾਣਗੇ, ਮੋਟਰਾਂ ਵੀ ਸਹੀ ਹੋ ਜਾਣਗੀਆਂ, ਬਸ ਇਹਨੂੰ ਬਦਲ ਦਿਓ।
ਇੱਕ ਪਾਸੇ ਤਾਂ ਕਹਿੰਦੇ
ਸਾਡੇ ਭਾਈ ਤਾਂ ਮਾਲਵਾ ਨਹਿਰ ਚਲਾ
ਗਾਂ ਨੂੰ ਕਿਸੇ ਨੇ ਪੰਚਾਇਤ ਮੈਂਬਰ ਨਹੀਂ ਬਣ ਦੇਣਾ।
ਇੱਕ ਪਾਸੇ ਮੋਟਰਾਂ ਬੰਦ ਕਰੀ ਜਾਂਦੇ ਆ। ਇੱਕ ਪਾਸੇ ਨ- ਮਾਲਵਾ ਨਹਿਰ
ਮਾਲਵਾ ਨਹਿਰ।
ਨਹਿਰ ਨਹੀਂ ਐਵੇਂ ਮਾਰੀ ਜਾਂਦੇ, ਕੋਈ ਨਹਿਰ ਨਹੀਂ ਨਿਕਲਦੀ।
ਕੱਢਾਂਗੇ, ਇੱਕ ਪਾਸੇ ਸਾਡੀਆਂ ਮੋਟਰਾਂ ਬੰਦ ਕਰੀ ਜਾਂਦੇ ਆ। ਸਾਨੂੰ ਮਾਲਵਾ ਨਹਿਰ ਦਾ ਕੀ ਸੁੱਖ ਹੋਊ ਜੋ ਸਾਡਾ ਪਾਣੀ ਹੁਣ ਖੋਈ ਜਾਂਦੇ ਆ।
ਉਹ ਵੀ ਸੀਜ਼ਨ ਤੇ ਆ ਕੇ ਇੱਕਦਮ ਹਨਾ।
ਤੇ ਆ ਕੇ ਝੋਨੇ ਲਾ ਲਏ ਆ।
ਕਣਕਾਂ ਵੇਲੇ ਕਰ ਲੈਂਦੇ, ਫੇਰ ਵੀ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ।
ਸੀਜ਼ਨ ਤੇ ਆ ਕੇ ਸਾਨੂੰ ਕਰਦੇ
ਵੀਹ ਮਿੰਟ ਲਾਈਟ ਉੱਠ ਜੇ ਨਾ ਵੀਹ ਮਿੰਟ, ਤਾਂ ਵੀਹ ਮਿੰਟਾਂ 'ਚ ਭਾਅ ਦੀ ਬਣ ਜਾਂਦੀ ਹੈ ਕਿਸਾਨ ਦੇ, ਪਾਣੀ ਸੁੱਕ ਜਾਂਦਾ ਹੈ।
ਜਮਾਂ ਉਦੋਂ ਜਦੋਂ-
ਵੀਹ ਮਿੰਟਾਂ ਨਾਲ ਹੀ।
ਸਾਡੇ ਮੋਗੇ ਵੀ ਬੰਦ ਕੀਤੇ ਪਏ ਆ।
ਓਕੇ ਬਾਈ, ਠੀਕ।
ਦੇਖ ਰਣਜੀਤ, ਇੱਕ ਤਰੀਕ ਤੋਂ ਇਹਨਾਂ ਨੇ ਝੋਨਾ ਲਾਉਣ ਦੀ ਇਜਾਜ਼ਤ ਦਿੱਤੀ ਆ ਹੈ, ਤੇ ਇੱਕ ਤੋਂ ਪਹਿਲਾਂ ਇਹ ਚੀਜ਼ ਬਚਣੀ ਚਾਹੀਦੀ ਸੀ ਜੇ ਨਾ ਸੀਗਾ ਤਾਂ ਹੁਣ ਹੁਣ ਤੁਸੀਂ ਵੇਖ ਲਓ ਪੰਦਰਾਂ ਤਰੀਕ ਨੂੰ ਆ ਕੇ ਚੈੱਕ ਕਰੀ ਜਾਂਦੇ ਆ।
ਇਹ ਤਾਂ ਬਾਈ ਜੀ ਦੋ ਦੋ ਤਿੰਨ ਹਫ਼ਤਾ ਹਫ਼ਤਾ ਬੰਦ ਰਹਿ
ਹੁਣ ਪੱਟਵਾ ਦੇ ਹੈ।
ਇੱਕ ਪਾਸੇ ਤਾਂ ਕਹਿੰਦੇ
ਪਹਿਲਾਂ ਹੁਣ ਵਾਲੇ ਪੱਟੋ।
ਆ ਮਹੀਨਾ ਪੁਲ ਬੰਦ ਰਿਹਾ ਜੀ, ਮਹੀਨਾ ਸਾਡੀਆਂ ਪਾਈਪਾਂ ਬੰਦ ਰਹੀਆਂ, ਉੱਤੇ ਕਰ ਲੈਂਦੇ, ਆ ਜਾਂਦੇ, ਉੱਤੇ ਆ ਜਾਂਦੇ।
ਹਾਂ।
ਠੀਕ ਹੈ ਬਾਈ। ਟਿੱਡੂ ਬਾਈ, ਕੀ ਮਸਲਾ ਸੀਗਾ ਜਿਹੜਾ ਇਹ ਸਾਰਾ ਅੱਜ ਮੋਗਾ ਤੁਹਾਡੇ ਪਾਈਪਲਾਈਨ ਵੀ ਬੰਦ ਕਰਨ ਆਏ ਅਫਸਰ?
ਇਹ ਬਾਈ ਜੀ ਜਿਹੜਾ ਮਸਲਾ ਸੀਗਾ ਸਾਡੇ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ ਟੇਲਾਂ ਤੇ ਪਾਣੀ ਪਹੁੰਚਾਉਂਗੇ। ਆ ਤੁਸੀਂ ਟੇਲਾਂ ਮਾੜੀਆਂ ਦੇਖ ਲਓ, ਦੋ ਹਜ਼ਾਰ ਛੇ ਦਾ ਮੋਗਾ ਬੰਦ ਪਿਆ ਤੇ ਜਦੋਂ ਲੈਫਟ ਪੰਪ ਲੱਗੇ ਸੀਗੇ ਆਪਣੇ, ਅਹ, ਹਰ ਇੱਕ ਪੱਖਾ ਪੁਲਾਂ ਦੇ ਪੰਪ ਲੱਗੇ ਹੋਏ ਆ। ਆਪਣਾ ਜਿਹੜਾ ਲੈਫਟ ਪੰਪ ਹੈ ਉਹਦੇ 'ਚ ਤਿੰਨ ਸੌ ਦੇ ਕਰੀਬ ਕਿੱਲਾ ਪਿਆ ਜਿਹੜਾ ਵਿੱਚ ਚੱਲੀ ਜਾਂਦਾ ਹੈ। ਉਹਦੇ ਐਨਕਮਾਂਡ ਏਰੀਆ ਜਿਹੜਾ ਦੋ ਸੌ ਦੇ ਕਰੀਬ ਲਗਭਗ ਹਜੇ ਰਕਬਾ ਵਿੱਚ ਉਹਦੇ ਪੈਣ ਵਾਲਾ ਹੈ ਤੇ ਇਹ ਮੋਗਾ ਦੋ ਹਜ਼ਾਰ ਛੇ ਵੇਲੇ ਦਾ ਬੰਦ ਪਿਆ।
ਇਹ ਚ ਨਾ ਨਹਿਰੀ ਲੱਗਦਾ ਉਸ ਚ ਤੇ ਨਾ ਦੂਜਾ ਪਾਣੀ ਪਹੁੰਚਦਾ ਹੈ।
ਨਾ ਨਾ ਲੈਫਟ ਪੰਪ ਦਾ ਲੱਗਦਾ, ਨਾ ਨਹਿਰੀ ਦਾ ਮੋਗੇ ਦਾ ਲੱਗਦਾ, ਕਿਉਂਕਿ ਉਹ ਐਨਕਮਾਂਡ ਏਰੀਆ ਪਿਆ ਇਹ, ਨਾ ਕਿਸੇ ਉਧਰ ਹੈ ਨਾ ਉਧਰ ਹੈ, ਨਾ ਉਹ ਲੈਫਟ ਪੰਪ 'ਚ ਹੈ ਨਾ ਉਹ ਮੋਗੇ 'ਚ ਹੈ ਏਰੀਆ।
ਤੂੰ ਅ, ਰਣਜੀਤ ਦੇਖ ਵੀ ਤਿੰਨ ਸਾਲ ਪਹਿਲਾਂ ਦੇ ਅਸੀਂ ਲੱਗੇ ਆ, ਲਿਫਟ ਪੰਪ ਦਾ ਕੇਸ ਬਣਾਇਆ ਸੀ ਇੱਕ ਸੌ ਚੁਰੰਜਾ ਕਿੱਲਿਆਂ ਦਾ, ਤੇ ਉਹਦੇ 'ਚ ਜਿਹੜੀ ਏਰੀਆ ਕਮਾਂਡ ਸਟੇਟਮੈਂਟ ਆ, ਉਹ ਲਗਭਗ ਇੱਕ ਸੌ ਅੱਸੀ ਕਿੱਲੇ ਰਹਿੰਦੇ ਆ। ਤੇ ਇਹਨਾਂ ਨੇ ਇੱਕ ਪਾਸੇ ਵਾਲਿਆਂ ਨੇ ਅਬੋਹਰ ਵਾਲਿਆਂ ਤੇ ਕੱਢ ਤੇ ਇਕਵੰਜਾ ਕਿੱਲੇ ਰਹਿੰਦੇ ਆ, ਤੇ ਇਹਨਾਂ ਨੇ ਕੱਢੇ ਇੱਕ ਸੌ ਅੱਸੀ ਦੇ ਕਰੀਬ ਕਿੱਲੇ ਰਹਿੰਦੇ ਆ।
ਇਹ ਫਿਰੋਜ਼ਪੁਰ ਵਾਲਿਆਂ ਨੇ ਕੱਢੇ।
ਤੇ ਜਿਹੜਾ ਜਿਹੜਾ ਫਰੀ ਫਰੀਦਕੋਟ ਵਾਲਾ ਐਕਸੀ ਨਾਲ ਜਨੇਸ਼ ਗੋਇਲ, ਜਨਵਰੀ ਦਾ ਦੁਬਾਰੇ ਫੇਰ ਭੇਜਿਆ ਉਹਦੇ ਕੋਲੇ। ਉਹ ਕਦੇ ਐਸਡੀਓ ਨੂੰ ਭੇਜ ਦਿੰਦਾ, ਐਸਡੀਓ ਜ਼ਿਲ੍ਹੇਦਾਰ ਨੂੰ ਭੇਜ ਦਿੰਦਾ, ਜ਼ਿਲ੍ਹੇਦਾਰ ਫੇਰ ਐਸਡੀਓ ਨੂੰ ਭੇਜ ਦਿੰਦਾ।
ਐਸਡੀਓ ਨੂੰ ਭੇਜ ਦਿੰਦਾ।
ਉਹ ਜ਼ਿਲ੍ਹੇਦਾਰ ਸਹੀ ਰਿਪੋਰਟ ਬਣਾਉਂਦਾ, ਐਸਡੀਓ ਸਹੀ ਰਿਪੋਰਟ ਬਣਾਉਂਦਾ। ਜਨੇਸ਼ ਗੋਇਲ ਪਤਾ ਕੀ ਕਹਿੰਦਾ? ਆਂਦਾ ਏਰੀਆ ਨੂੰ ਤੁਸੀਂ ਛੂ ਮੋਟੋ ਕਰ ਦਿਓ। ਪਤਾ ਨਹੀਂ ਕੀ ਮਤਲਬ ਆ ਛੂ ਮੋਟੋ ਦਾ। ਇੱਕ ਛੂ ਮੋਟੋ ਕਰ ਦਿਓ ਵੀ ਦੂਜਿਆਂ ਚ ਊਂ ਸ਼ੋ ਕਰ ਦਿਓ ਵੀ ਪੱਖਿਆਂ 'ਚ ਪੈ ਗਿਆ।
ਇਹ ਸਾਨੂੰ ਸਰਕਾਰ
ਹੁਣ ਮੈਨੂੰ ਐਂ ਦੱਸ ਵੀ ਇੱਕ ਸੌ ਅੱਸੀ ਜਾਂ ਦੋ ਸੌ ਕਿੱਲਾ ਊਂ ਮੋਘਿਆਂ ਪੱਖਿਆਂ 'ਚ ਕਿਵੇਂ ਪਿਆ ਵਿਖਾ ਦੇਣਗੇ, ਜਦੋਂ ਉਹਦਾ ਪਾਣੀ ਨਹੀਂ ਮਿਲਦਾ। ਸਾਡਾ ਐਨ ਕਮਾਂਡ ਪਿਆ ਇਹ ਏਰੀਆ ਇੱਧਰ ਨੂੰ ਬਵਾਨੀਆਂ ਨੂੰ ਜਾ ਕੇ ਨਾ
ਹੂੰ
ਬਵਾਨ
ਬਵੰਜਾ ਤਰਵੰਜਾ ਕਿੱਲੇ ਤਾਂ ਉੱਥੇ ਹੀ ਪਏ ਆ ਸਾਡੇ, ਤੇ ਉਹਨੂੰ ਉਹਨੂੰ ਪਾਣੀ ਨਹੀਂ
ਉਹ ਉੱਕਾ ਪਹੁੰਚਦਾ ਹੀ ਨਹੀਂ, ਪਾਣੀ ਨਹੀਂ ਪਹੁੰਚਦਾ।
ਪਾਣੀ ਨਹੀਂ ਪਹੁੰਚ, ਇੱਕ ਥਾਂ ਬਵੰਜਾ ਕਿੱਲੇ, ਇੱਕ ਥਾਂ ਪਾਣੀ ਪਿਆ।
ਪਹੁੰਚਦਾ ਉਹਨੂੰ, ਪਾਣੀ ਨਹੀਂ ਪਹੁੰਚਦਾ। ਹਾਂ ਹਾਂ, ਇਕਵੰਜਾ ਪੁਆਇੰਟ ਸਤਵੰਜਾ ਕਿੱਲੇ ਉੱਥੇ ਹੀ ਪਏ ਆ ਜਿਹੜੇ ਤਿੰਨ ਸਾਲ ਹੋ ਗਏ।
ਫਿਰ ਸਾਡੇ ਜਦੋਂ ਸਿਸਟਮ
ਕ- ਕਾਂਗਰਸ ਸਰਕਾਰ ਵੀ ਬਦਲ ਗਈ, ਉਦੋਂ ਵੀ ਅਸੀਂ ਬਹੁਤ ਜ਼ੋਰ ਲਾਇਆ, ਉਦੋਂ ਵੀ ਕੁਛ ਨਾ ਕੀਤਾ। ਤੇ ਪਹਿਲਾਂ ਉਦੋਂ ਪੈਂਦੇ ਸੀਗੇ ਅਮਨੇ ਵਾਲੇ ਪੱਖੇ 'ਚ, ਤੇ ਉਦੋਂ ਮਨਪ੍ਰੀਤ ਨੇ ਰੋਕ ਤੇ ਐਕਸੀਨ ਨੂੰ ਕਹਿ ਕੇ।
ਇਹ ਜਿਹੜਾ ਹੁਣ ਅੱਜ ਮਹਿਕਮੇ ਵਾਲੇ ਪੱਖਿਆਂ ਤੇ ਆਏ ਆ, ਇਹ ਪਹਿਲਾਂ ਨਹੀਂ ਆਉਂਦੇ। ਜਦੋਂ ਝੋਨਾ ਲੱਗ ਜਾਂਦਾ, ਇੱਕ ਪਾਸੇ ਭਗਵੰਤ ਮਾਨ ਦਾ ਇੱਕ ਤਰੀਕ ਤੋਂ ਮੁਕਤਸਰ ਜ਼ਿਲ੍ਹੇ ਨੂੰ, ਫਰੀਦਕੋਟ ਜ਼ਿਲ੍ਹੇ ਨੂੰ, ਬਠਿੰਡੇ ਜ਼ਿਲ੍ਹੇ ਨੂੰ ਸਟੇਟਾਂ ਵਾਈ ਵੰਡੇ ਵੀ ਹੈ ਕਿ ਝੋਨਾ ਲਾਉਣਾ ਹੈ। ਇਹ ਪਹਿਲਾਂ ਕਿੱਥੇ ਗਏ ਸੀਗੇ ਪੱਖੇ ਬੰਦ ਕਰਨੇ? ਉਧਰੋਂ ਲਾਈਟ ਕਿੱਥੇ ਕਹਿੰਦੇ ਅਸੀਂ ਬਾਰਾਂ ਬਾਰਾਂ ਘੰਟੇ ਬੱਤੀ ਬੰਦ ਕਰਿਆ ਕਰੋਗੇ, ਝੋਨਾ ਤੁਸੀਂ ਮੋਟਰ ਬੰਦ ਕਰਕੇ ਘਰੇ ਆਇਆ ਕਰੋਗੇ। ਇੱਧਰ ਮੋਟਰਾਂ ਉਹੀ ਬੰਦ ਪਈਆਂ, ਮੋਟਰਾਂ ਤੱਕ ਜਾਈਦਾ ਹੀ ਨਹੀਂਗਾ, ਲਾਈਟ ਹੀ ਨਹੀਂ ਆਉਂਦੀ।
ਹੂੰ
ਛੇ ਛੇ ਘੰਟੇ ਲਾਈਟ ਆਉਂਦੀ, ਕਦੇ ਸੱਤ ਸੱਤ ਘੰਟੇ ਆਉਂਦੀ ਹੈ। ਤੇ ਹੁਣ ਪੱਖੇ ਬੰਦ ਕਰਨ ਅੱਜ ਆ ਗਏ।
ਇਹ ਮੋਗਾ ਕਿੰਨੇ ਨੰਬਰ ਆ ਜਿਹੜਾ?
ਦੋ ਸੌ ਪੰਜਾਹ ਆਰ।
ਛੱਤੀ ਦੋ ਸੌ ਪੰਜਾਹ ਜੈਤੋ ਮੋਗਾ ਰਵਾਹਾ ਵੱਜਦਾ ਜਿਹੜਾ ਆਪਣਾ, ਇਹ ਆ ਰਿਹਾ।
ਤੇ ਜਿਵੇਂ ਮਾਲਵਾ ਨਹਿਰ ਦੀ ਗੱਲ ਹੋ ਰਹੀ ਆ ਫਿੱਡੂ, ਜਿਵੇਂ ਕਹਿ ਰਹੇ ਮਾਲਵਾ ਨਹਿਰ ਕੱਢਣੀ ਆ, ਪਾਣੀ ਦੂਰ ਹੋਊਗਾ, ਤਾਂ ਉੱਥੇ ਦਾਅਵਾ ਵੀ ਕੀਤਾ ਜਾਂਦਾ, ਐਮਐਲਏ ਵੀ ਕਰ ਰਹੇ ਆ ਵੀ ਪਾਣੀ ਜਮਾਂ ਪਹੁੰਚਦਾ ਕਰਤਾ ਸਾਰੇ ਥਾਵਾਂ ਤੇ, ਕਿਤੇ ਕੋਈ ਹੈ ਹੀ ਨਹੀਂ, ਏਰੀਆ ਹੀ ਨਹੀਂਗਾ।
ਨਹੀਂ ਜੀ, ਇਹ ਸਭ ਝੂਠ ਹੈ। ਤੋ ਸਾਨੂੰ ਤਾਂ ਮਾਲਵਾ ਨਹਿਰ ਇਹੀ ਚੰਗੀ ਹੈ, ਜੇ ਸਾਡੇ ਲੈਫਟ ਪੰਪ ਨਾ ਛੇੜੇ ਜਾਣ। ਜਿੱਥੇ ਹਾਂ ਅਸੀਂ ਗਲਤ ਆ, ਸਾਨੂੰ ਗਲਤ ਸਾਬਤ ਕੀਤਾ ਜਾਵੇ, ਪਰ ਸਾਨੂੰ ਰਕਬੇ ਮੁਤਾਬਕ ਪਾਣੀ ਸਾਨੂੰ ਦਿੱਤਾ ਜਾਵੇ। ਮਾਲਵਾ ਨਹਿਰ ਨਿਕਲੂਗੀ ਤਾਂ ਦੇਖੀ ਜਾਊਗੀ, ਸਾਡਾ ਪਹਿਲਾਂ ਪਾਣੀ ਪੂਰਾ ਕਰ ਦੇਣ। ਸਾਨੂੰ ਦੋਨੇ ਪਾਸੇ ਨਾ ਤਾਂ ਮੋਗੇ ਤੋਂ ਪਾਣੀ ਆਉਂਦਾ, ਤੁਸੀਂ ਦੇਖੋ ਦੋ ਹਜ਼ਾਰ ਛੇ ਦਾ ਬੰਦ ਹੈ, ਉਧਰੋਂ ਲੈਫਟ ਪੰਪ ਦਾ ਹੈ। ਲੈਫਟ ਪੰਪ ਤੇ ਜਦੋਂ ਮੰਨ ਲਓ ਕਿ ਝੋਨਾ ਲੋਕ ਲਾਉਣ ਲੱਗ ਜਾਂਦੇ ਆ, ਉਹਦੇ ਪੱਟਣ ਆ ਜਾਂਦੇ ਆ। ਉਦੋਂ ਪਹਿਲਾਂ ਵਿਸਾਖੀ ਵਸੂਖੀ ਤੋਂ ਪਹਿਲਾਂ ਦੋ ਮਹੀਨੇ ਪਹਿਲਾਂ ਕਿੱਧਰ ਜਾਂਦੇ ਆ?
ਉਹ ਕਹਿੰਦੇ ਵੀਡੀਓ ਵੀ ਨਾ ਬਣਾਓ, ਪੱਤਰਕਾਰਾਂ ਨੂੰ ਵੀ ਰੋਕਦੇ ਆ।
ਉਹ ਸਾਰਿਆਂ ਨੂੰ ਰੋਕਦੇ ਜੀ। ਜੋ ਵੀ ਬੰਦਾ ਉਹਨਾਂ ਨਾਲ ਗੱਲ ਕਰਦਾ, ਪਹਿਲਾਂ ਉਹਨਾਂ ਦਾ ਇੱਕ ਇਸ਼ੂ ਇਹ ਹੈ ਕਿ ਬੰਦਾ ਆਪਣੀ ਵੀਡੀਓ ਨਾ ਬਣਾਉਣ।
ਠੀਕ ਹੈ ਬਈ।